ਸਤਿ ਸ਼੍ਰੀ ਅਕਾਲ ਦੋਸਤੋ ਮੈਂ ਰੇਸ਼ਮ ਸਿੱਧੂ ਤੁਸੀਂ ਦੇਖ ਰਹੇ ਹੋ ਕੇ ਐਲਫਾਸ਼ ਨੇਓ ਜ ਆਜ ਦੇ ਆਧੁਨਿਕ ਦੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਸੀਜ਼ਨ ਸ਼ੁਰੂ ਹੁੰਦਾ ਕੋਈ ਕੰਪੇਨ ਨਾਲ ਕਣਕ ਦੀ ਵਾਢੀ ਕਰਦਾ ਪਹਿਲਾਂ ਸਰੋਂ ਹੈ ਜਿਹੜੀ ਉਹ ਹੱਥਾਂ ਨਾਲ ਵੱਢ ਕੇ ਖੜੰਬੇ ਨਾਲ ਕੱਢਦੇ ਸੀ ਤੇ ਹੁਣ ਹੈ ਜਿਹੜਿਆ ਕੰਪੇਨ ਮਸ਼ੀਨਾਂ ਨੇ ਕੰਮ ਸੌਖਾ ਕਰਤਾ ਤੇ ਜਿਹੜੇ ਹੱਥਾਂ ਨਾਲ ਸਰੋਂ ਵੱਢ ਕੇ ਖੜੰਬੇ ਨਾਲ ਕੱਢਦੇ ਉਹਨੂੰ ਵੀ ਜਿਹੜੇ ਪਲੋਂ ਚੱਕਣ ਦਾ ਔਖਾ ਹੁੰਦਾ ਸੀ ਤੇ ਮੈਂ ਆ ਤਸਵੀਰਾਂ ਤੁਹਾਨੂੰ ਦਿਖਾ ਦਿਆਂ ਬਾਈ ਨੇ ਇੱਕ ਨਵਾਂ ਵਧੀਆ ਜਗਾੜ ਬਣਾਇਆ ਹੈਗਾ ਹੜੰਬਾ ਵੀ ਲੱਗੇਗਾ ਹੜੰਬੇ ਦੇ ਨਾਲ ਦੀ ਨਾਲ ਟਰਾਲੀ ਜਿਹੜੀ ਤੂੜੀ ਵਾਲੀ ਟਰਾਲੀ ਨੇ ਵਿੱਚ ਆਪਲੋਂ ਵੀ ਜਾਈ ਜਾਂਦੀ ਆ ਇਹ ਇੱਕ ਨਵੀਂ ਵਧੀਆ ਦਿਮਾਗ ਲਾ ਕੇ ਇਹਨਾਂ ਨੇ ਹੁਣ ਚੱਕਣ ਦੀ ਵੀ ਨਹੀਂ ਲੋਡ ਤੇ ਬਾਉਣ ਵੀ ਛੇਤੀ ਵਿਲਾ ਹੋ ਜੂਗਾ ਤੇ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ ਤੇ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਤੁਹਾਡਾ ਕਰਮਜੀਤ ਆ ਜੀ ਉਹਦਾ ਇਹ ਹੜੰਬਾ ਤੁਹਾਡਾ ਜੀ ਹਾਂਜੀ ਅੱਛਾ ਕਿਵੇਂ ਪਹਿਲਾਂ ਆਪਾਂ ਜਦੋਂ ਤੁਸੀਂ ਅੜੰਬਾ ਲਾਉਨੇ ਹੋਗੇ ਮੱਪਲੋ ਵਗੈਰਾ ਖੇਤੀ ਪੈ ਜਾਂਦੀ ਹੈ ਕਿਵੇਂ ਦਿਮਾਗ ਚ ਆਇਆ ਵੀ ਆਪਾਂ ਟਰਾਲੀ ਚ ਹੀ ਲਾ ਰਹੀਏ ਇਹਦਾ ਜੀ ਵੀ ਸਮਾਂ ਤੇ ਹੁਣ ਚੱਲ ਰਿਹਾ ਜਿਹੜੇ ਹਿਸਾਬ ਨਾਲ ਮੋਹ ਵਾਲਾ ਹੋ ਜਾਣਾ ਕੋਈ ਜਿਆਦੇ ਮਿਹਨਤ ਕਰਕੇ ਰਾਜ਼ੀ ਨਹੀਂ ਆ ਜੀ ਐ ਤਰ੍ਹਾਂ ਜੀ ਵੀ ਲੇਬਰ ਘੱਟ ਲੱਗਦੀ ਆ ਇਹਦੇ ਤੇ ਫਿਰ ਪਲੋਂ ਦੁਬਾਰੇ ਨਹੀਂ ਚੱਕਣੀ ਪੈ ਰਹੀ ਆਪਾਂ ਨੂੰ ਤੇ ਇਹ ਟਰਾਲੀਆਂ ਚ ਪੈ ਜਾਂਦੇ ਜੀ ਫਿਰ ਕਿਵੇਂ ਆਜਾ ਮਸ਼ੀਨਾਂ ਦਾ ਦੇ ਮਗਰ ਲਾ ਰਹੀਆਂ ਆਪਾਂ ਵੀ ਆਸੀ ਲਾ ਰਹੀਆਂ ਹਾਂਜੀ ਮਸ਼ੀਨਾਂ ਦੇ ਕਾਰਨ ਹੀ ਲਾਇਆ ਠੀਕ ਹੈ ਠੀਕ ਹੈ ਕਿੰਨੇ ਦਿਨ ਹੋ ਗਏ ਇਹ ਫਿਰ ਇੱਕ ਇੱਕ ਏ ਜੀ ਅਸੀਂ ਔਡਾਂ ਕੱਢਿਆ ਜੀ 55 ਕਿੱਲੇ ਕਣਕ ਅਸਰੋਂ ਘੜਤੀ ਜੀ ਹਾਂਜੀ ਹੁਣ ਜਿਹੜੇ ਜਦੋਂ ਆਪਾਂ ਤੂੜੀ ਬਣਾਉਨੇ ਆ ਕਣਕ ਕਢਾਂਗੇ ਹਾਂਜੀ ਉਵੇਂ ਫਿਰ ਵੀ ਐਵੇਂ ਹੀ ਲਾਉਂਗੇ ਜੀ ਹਾਂਜੀ ਅੱਛਾ ਅੱਛਾ ਉਹ ਜੀ ਕਈਆਂ ਨੇ ਕਿਹਾ ਵੀ ਐਸਾ ਟਰਾਲੀਆਂ ਚ ਪੈਣੀ ਚਾਹੀਦੀ ਤਾਂ ਵਸੇ ਲੋੜੀ ਪਾਵਾਂਗੇ ਠੀਕ ਹੈ ਠੀਕ ਹੈ ਹਾਂਜੀ ਮਤਲਬ ਕੰਮ ਸੌਖਾ ਹੋ ਗਿਆ ਨਾ ਤਾਂ ਤੂੜੀ ਚੱਕਣ ਦੀ ਲੋੜ ਹਾਂਜੀ ਹਾਂਜੀ ਨਾਲੇ ਕਣਕ ਦਾ ਵੀ ਨਾਲ ਦੇ ਨਾਲ ਹਾਂਜੀ ਕਣਕ ਵੀ ਟਰਾਲੀ ਚ ਬੈ ਜਾਣਾ ਤੂੜੀ ਜੂ ਵੀ ਆਪੀ ਪਈ ਜਾਂਦੀ ਹਾਂਜੀ ਆਪੇ ਪਈ ਜਾਂਦੇ ਜੀ ਉਹ ਤਾਂ ਦੇਖ ਸਕਦੇ ਅੱਛਾ ਅੱਛਾ ਕੋਈ ਦੇਖ ਸਕਦਾ ਵੀ ਦੋ ਟਰਾਲੀਆਂ ਐਦਰ ਸਰੋਂ ਵੀ ਆਪਣੇ ਆਪ ਹੈ ਜਿਹੜੇ ਹੜੰਬੇ ਤੋਂ ਟਰਾਲੀ ਦੇ ਵਿੱਚ ਜਾਈ ਜਾਂਦੀ ਹੈ ਤੇ ਉਧਰੋਂ ਪਲੋਂ ਹੈ ਜਿਹੜੀ ਉਹ ਵੀ ਦੋਨੇ ਕੰਮ ਹੈ ਜਿਹੜੇ ਇਕੱਠੇ ਹੋ ਗਏ ਤੇ ਨਾ ਦਾ ਮੱਠਲ ਚੱਕਣ ਦੀ ਲੋੜ ਤੇ ਨਾ ਪੱਲੀ ਤੇ ਪਲੋਂ ਚੱਕਣ ਦੀ ਲੋੜ ਇਹ ਇੱਕ ਵਧੀਆ ਭਾਈਆ ਨੇ ਦਿਮਾਗ ਲਾਇਆ ਹੈ ਕਿਤਾ ਸਮਾਂ ਦੀ ਬਚਤ ਹੋ ਜਾਂਦੀ ਆ ਔਰ ਦੂਜਾ ਜਿਹੜਾ ਸੌਖਾ ਤਰੀਕਾ ਕਿਉਂਕਿ ਅੱਜ ਕੱਲ ਲੋਕ ਕੰਪਾਈਨ ਨਾਲ ਤਾਂ ਹੀ ਜ਼ਿਆਦਾਤਰ ਸਰੋਂ ਜਿਹੜੀ ਵੱਡੀ ਹੋਈ ਹੱਥਾਂ ਨਾਲ ਖੜਵਾਉਂਦੇ ਆ ਵੀ ਉਹਦਾ ਕਾਰਨ ਹੀ ਹੁੰਦਾ। ਬਈ ਬਾਣ ਛੇਤੀ ਬੇਲਾ ਹੋ ਜਾਂਦਾ ਤੇ ਨਾਲ ਹੀ ਮਾਗਰ ਤੂੜੀ ਵਾਲੇ ਜਿਹੜੇ ਪਲੋਂ ਵਾਸਤੇ ਉਹ ਲਾ ਦਿੰਦੇ ਆ ਟਰਾਲੇ ਵੀ ਆਪਣੇ ਭਾਈ ਵੀ ਨਾਲ ਮੌਜੂਦ ਆ। ਹਾਂਜੀ ਭਾਈ ਕੀ ਹਾਲ ਹੈ? ਵਧੀਆ ਭਾਈ। ਜੀ ਨਾਮ ਉਹ ਆਪਣਾ ਗੁਰਪ੍ਰੀਤ ਬਈ ਆਪਾਂ ਬੀਕੇ ਜੂ ਚੜੂਨੀ ਦੇ ਜੋਵਾ ਪ੍ਰਧਾਨ ਵੀ ਆ ਉੱਡਾ ਬਲਾਕ ਦੇ ਔਰ ਪਿੰਡ ਦੇ ਪੰਚਾਇਤ ਮੈਂਬਰ ਵੀ। ਠੀਕ। ਤੇ ਬਾਣ ਤੁਹਾਡਾਗਾ? ਹਾਂ ਭਈ ਆਪਣਾ ਬਾਣ ਆ ਇਹ ਨਾ ਮੇਰਾ ਮਾਮਾ ਹੈਗਾ ਜਿਹਦਾ ਹੜੱਪਾ ਹੈਗਾ ਇਹ ਅੱਜ ਕੱਢਣ ਆਇਆ ਸੀਗਾ ਸਰੋਂ। ਇਕ ਮੌਸਮ ਬੜਾ ਖਰਾਬ ਹੋ ਰਿਹਾ ਯਾਰ ਜਿਹੜੀਆਂ ਮਸ਼ੀਨਾਂ ਸੀਗੀਆਂ ਉਹ ਕਣਕ ਤੇ ਕਰੀ ਜਾਂਦੇ ਹੁਣ ਤਾਂ ਬਸ ਹੁਣ ਹੜੱਬੇ ਵਾਲਾ ਹੀ ਇਚਾਰਾ ਰਹਿ ਗਿਆ ਸੀ ਆਪਣੇ ਕੋਲੇ ਰੇਟ ਦਾ ਫਿਰ ਕਿੰਨਾ ਹੈ ਕਿ ਜਿਵੇਂ ਆਪਾਂ ਹੁਣ ਵੱਡੇ ਦਾ ਥਾਣਾ ਵੜਾਈ ਤਾਂ ਛੇਕੇ ਦਾ ਹੋ ਗਿਆ ਹਾਂ ਹਾਂ ਉਦੋਂ ਬਾਅਦ ਆਪਾਂ ਕੰਪੈਨ ਦੇ ਅੱਗੇ ਪਾ ਛੱਡ ਦਿੰਨੇ ਆ ਸਰੋਂ ਤੇ ਉਹ ਨਾਲ ਹੀ ਟਰਾਲੀ 'ਚੋਂ ਭਈ ਜਾਂਦੀ ਯਾਰ ਉਹਦੇ ਰੇਟ ਦਾ ਤੇ ਇਹਦੇ ਰੇਟ ਦਾ ਕਿੰਨਾ ਕਿ ਰੇਟ ਤਾਂ ਬਈ ਇਹਦਾ ਸਸਤਾ ਪੈਂਦਾ ਹੜੰਬਾ ਦਾ ਖਰਾ ਕਿਉਂਕਿ ਕੰਪੈਨ ਵਾਲਾ ਜਿਹੜਾ ਉਹ 2500 ਰੁਪਏ ਕਿੱਲਾ ਪੈਂਦਾਗਾ ਤੇ ਹੜੰਬੇ ਵਾਲਾ ਆਪਾਂ ਨੂੰ ਉਹਦੇ ਨਾਲੋਂ ਸਸਤਾ ਪੈਂਦਾਗਾ ਅੱਛਾ ਕੀ ਲੇਬਰ ਨਾਲ ਬਾਈ ਲੇਬਰ ਨਾਲ ਹੁਣ ਬਾਕੀ ਥੋੜਾ ਜਿਹਾ ਹੋਰ ਜਿਵੇਂ ਜਿਵੇਂ 2200 ਆ 300 ਰੁਪਏ ਦਾ ਫੇਰ ਵੀ ਕੰਪੈਨ ਨਾਲੋਂ ਫਰਕ ਆ ਤੇ ਦਿਨੋਂ ਦਿਨ ਸਮਾਜ ਚੇਂਜ ਹੁੰਦਾ ਜਾਂਦਾ ਹੈਗਾ ਅੱਗੇ ਪੰਡਾਣਾ ਚੱਕਦੇ ਬਠਲਾਂ ਨਾਲ ਸਰੋਂ ਸਿੱਟਦੇ ਹੁਣ ਉਹ ਵਿੱਚੇ ਇੱਧਰ ਪਈ ਜਾਂਦੀ ਹੈ ਵਿੱਚੇ ਉਧਰ ਪਲੋਂ ਪਈ ਜਾਂਦੀ ਹੈ ਦੋਨੇ ਕੰਮ ਨੇ ਜੁਗ ਦੇ ਹਿਸਾਬ ਨਾਲ ਤਕਨੀਕ ਦੇ ਹਿਸਾਬ ਨਾਲ ਕੰਮ ਸੌਖਾ ਹੁੰਦਾ ਜਾਂਦਾ ਹੈਗਾ ਬਿਲਕੁਲ ਬਹੁਤ ਵਧੀਆ ਗੱਲ ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਜੱਟ ਜੇ ਗਾੜੀ ਹੈ ਤੇ ਤੁਹਾਨੂੰ ਦਿਖਾ ਦਈਏ ਇੱਧਰ ਕੋਈ ਨਾ ਕੋਈ ਜਿਗਾਰਡ ਲਾ ਹੀ ਲੈਂਦੇ ਆ ਪੇ ਪਹਿਲਾਂ ਕੰਪੈਨਾਂ ਦੇ ਮਗਰ ਪਲੋਂ ਵਾਲਾ ਕੰਮ ਨਿਮੇੜਿਆ ਟਰਾਲੀ ਲਾ ਕੇ ਤੇ ਹੁਣ ਜਿਹੜਾ ਜਮਾ ਪੱਖਿਆਂ ਦੇ ਸਾਹਮਣੇ ਟਰਾਲੀ ਲਾਤੀ ਤੇ ਸਾਰੇ ਆਪਣੇ ਪਲੋਂ ਐ ਉਹ ਟਰਾਲੀ ਦੇ ਵਿੱਚ ਗਈ ਤੇ ਉਧਰੋਂ ਜਿਹੜੇ ਸਰੋਂ ਐ ਦੂਜੀ ਟਰਾਲੀ ਜਗਾਈ ਤੇ ਇਸ ਤੋਂ ਬਾਅਦ 2 ਘੰਟਿਆਂ ਬਾਅਦ ਬਾਹਣ ਜਿਹੜਾ ਖਾਲੀ ਐ ਚਾਹੇ ਪਾਣੀ ਲਈ ਜਾਣ ਤੇ ਚਾਹੇ ਵਾਹੀ ਜਾਣ ਇਸ ਵੀਡੀਓ ਨੂੰ ਜਿਆਦਾ ਜਿਆਦਾ ਸ਼ੇਅਰ ਕਰਦੇ ਹੋ ਜੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰਦੇ ਹੋ ਜੀ ਵੀਡੀਓ ਵਧੀਆ ਲੱਗੀ ਤੇ ਤੁਹਾਡੇ ਕੀ ਰਾਏ ਹੈ ਇਸ ਵੀਡੀਓ ਨੂੰ ਦੇਖ ਕੇ ਤਾਂ ਕਮੈਂਟ ਜ਼ਰੂਰ ਦੱਸਿਓ ਬਹੁਤ ਬਹੁਤ ਧੰਨਵਾਦ